ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਟਰਾਲਾ ਵਿਕਾਊ ਹੈ ਜੀ, ਡਬਲ ਜੈਕ ਵਾਲਾ, ਸਾਈਜ਼ ਸੋਲਾਂ ਬਾਏ ਸੱਤ, ਦੋ ਹਜ਼ਾਰ ਪੱਚੀ ਮਾਡਲ, ਰੇਟ ਦੋ ਲੱਖ ਨੱਬੇ ਹਜ਼ਾਰ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ ਚੁਰਾਸੀ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਫੁੱਲ ਅਸੈਸਰੀ ਹੈ ਜੀ, ਓਕੇ ਕੰਡੀਸ਼ਨ ਦਾ ਟਰਾਲਾ, ਦੋ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਤੇ ਏਰੀਆ ਹੈਗਾ ਵੀਰ ਦਾ ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ ਚੁਰਾਸੀ ਤੇ ਸੋਲਾਂ ਬਾਏ ਸੱਤ ਦਾ ਇਹ ਟਰਾਲਾ, ਪੱਚੀ ਮਾਡਲ, ਦੋ ਲੱਖ ਨੱਬੇ ਹਜ਼ਾਰ ਚ ਦੇ ਦੇਣਗੇ ਜੀ। ਤੇ ਨੰਬਰ ਤੁਸੀਂ ਨੋਟ ਕਰ ਲਓ, ਚੁਰਾਨਵੇਂ ਛੇ ਸੌ ਛੱਤੀ ਚੁਤਾਲੀ ਪੰਜ ਸੌ ਪੰਜ, ਚੁਰਾਨਵੇਂ ਛੇ ਸੌ ਛੱਤੀ ਚੁਤਾਲੀ ਪੰਜ ਸੌ ਪੰਜ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਕੋਲੋਂ ਟਰਾਲਾ ਜਿਹੜਾ ਖਰੀਦ ਸਕਦੇ ਹੋ। ਡਬਲ ਜੈਕ ਵਾਲਾ ਟਰਾਲਾ, ਸੋਲਾਂ ਬਾਏ ਸੱਤ ਦਾ, ਦੋ ਹਜ਼ਾਰ ਪੱਚੀ ਮਾਡਲ, ਦੋ ਲੱਖ ਨੱਬੇ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਤੁਹਾਨੂੰ ਜਾਣ ਦੀ ਵੀ ਨਹੀਂ ਲੋੜ। ਤੁਸੀਂ ਘਰ ਬੈਠੇ ਹੀ ਪਹਿਲਾਂ ਤੁਸੀਂ ਟਰਾਲਾ ਚੈੱਕ ਕਰੋ ਤੇ ਉਸ ਤੋਂ ਬਾਅਦ ਤੁਸੀਂ ਜਾ ਕੇ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਡੀਲ ਕਰ ਸਕਦੇ ਹੋ ਜੀ। ਫੁੱਲ ਹੈਵੀ ਬਣਿਆ ਹੋਇਆ, ਫੁੱਲ ਅਸੈਸਰੀ ਲੱਗੀ ਹੋਈ ਹੈ। ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ ਚੁਰਾਸੀ ਏਰੀਏ ਦੇ ਵਿੱਚ ਹੈ, ਦੋ ਲੱਖ ਨੱਬੇ ਹਜ਼ਾਰ ਤੁਹਾਨੂੰ ਦੇ ਦੇਣਗੇ। ਜਿਹੜਾ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਸੋ ਜਿੰਨੇ ਵੀ ਭੈਣ ਭਰਾ ਟਰਾਲੀ ਟਰਾਲਾ ਦੇਖਣ ਜਾਣਗੇ, ਉਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਜਾਣ ਜੀ। ਸੱਤ ਸੌ ਛਿਆਸੀ ਨੰਬਰ ਵਾਲਾ ਨੋਟ ਵਿਕਾਊ ਹੈ ਜੀ, ਏਰੀਆ ਅਬੋਹਰ। ਸੱਤ ਸੌ ਛਿਆਸੀ ਨੰਬਰ ਵਾਲਾ ਨੋਟ ਵਿਕਾਊ ਹੈ ਜੀ, ਏਰੀਆ ਅਬੋਹਰ। ਰੇਟ ਵੀਰ ਫੋਨ ਤੇ ਦੱਸਣਗੇ। ਫੋਨ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਇੱਕ ਸੌ ਚੁਰੰਜਾ ਛੱਤੀ ਚਾਰ ਸੌ ਇੱਕੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਪਸ਼ੂ, ਤਾਂ ਤੁਸੀਂ ਕੋਈ ਵੀ ਐਡ ਕਰਵਾਉਣੀ ਹੈ, ਚਾਹੇ ਉਹ ਘਰ ਦਾ ਸਮਾਨ ਹੋਵੇ, ਚਾਹੇ ਕੋਈ ਬਿਜ਼ਨਸ ਹੋਵੇ, ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਤੇ ਪੰਜ ਚਾਰ ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਪੈਂਤੀ ਵਿੱਘੇ ਜ਼ਮੀਨ ਵਿਕਾਊ ਹੈ ਜੀ, ਪੈਂਤੀ ਵਿੱਘੇ ਜ਼ਮੀਨ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਜ਼ਮੀਨ ਹੈ, ਇਹ ਬੰਦਾ ਕੋਈ ਵੀ ਲੈ ਸਕਦਾ ਹੈ, ਨਾਮ ਹੋਣ ਵਾਲੀ ਜ਼ਮੀਨ ਹੈ, ਪੰਜਾਬ ਹਰਿਆਣਾ ਦਾ ਕੋਈ ਬੰਦਾ ਲੈ ਸਕਦਾ, ਸਿੱਧੀ ਨਾ ਹੁੰਦੀ ਹੈ ਜੀ। ਤੇ ਪੈਂਤੀ ਵਿੱਘੇ ਜ਼ਮੀਨ ਹੈ, ਤੇਰਾਂ ਵਿੱਘੇ ਅਨਾਰ ਦਾ ਬਾਗ ਲੱਗਿਆ, ਇੱਕ ਤਾਂ ਸੋਲਰ ਮੋਟਰ ਹੈ ਜੀ ਵੀਹ ਦੀ ਤੇ ਇੱਕ ਲੱਗਿਆ ਹੋਇਆ ਕਨੈਕਸ਼ਨ। ਰੋਡ ਦਾ ਫਰੰਟ ਹੈ ਪੰਜ ਪੰਜ ਵਿੱਘਿਆਂ ਦਾ ਦੋਨੇ ਪਾਸੇ, ਤਾਰਬੰਦੀ ਕਰਕੇ ਜਾਲ ਲੱਗਿਆ ਹੋਇਆ, ਵਿੱਚ ਢਾਣੀ ਬਣੀ ਹੋਈ ਹੈ, ਪਿੰਡ ਤੋਂ ਇੱਕ ਕਿਲੋਮੀਟਰ ਹੈ। ਏਰੀਆ ਜੀ ਪਿੰਡ ਕੁੰਭਗੜ੍ਹ ਸੂਰਤਗੜ੍ਹ, ਸਿੱਧਾ ਨਾਮ ਹੋਣ ਵਾਲਾ ਵਾਹਣ ਹੈ ਜੀ ਇਹ। ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ, ਅਨਾਰ ਦਾ ਬਾਗ ਲੱਗਿਆ ਹੋਇਆ, ਇਹ ਵੀ ਵੀਰ ਨੇ ਵਧੀਆ ਵੀਡੀਓ 'ਚ ਦਿਖਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਾਕੀ ਵੀਡੀਓ ਵੀ ਤੁਸੀਂ ਦੇਖਿਓ, ਸਾਰੀ ਜ਼ਮੀਨ ਦਿਖਾਈ ਹੋਈ ਹੈ ਜੀ।
ਤੇ ਇਹਦੇ ਵਿੱਚ ਤਾਰਬੰਦੀ ਕਰਕੇ ਜਾਲ ਲਾਇਆ ਹੋਇਆ ਜੀ। ਰੋਡ ਦਾ ਫਰੰਟ ਹੈ ਪੰਜ ਪੰਜ ਵਿੱਘਿਆਂ ਦਾ ਦੋਨੇ ਪਾਸੇ। ਇੱਕ ਵੀਹ ਦੀ ਮੋਟਰ ਹੈ ਸੋਲਰ ਤੇ ਇੱਕ ਕਨੈਕਸ਼ਨ ਲੱਗਿਆ ਹੋਇਆ ਹੈ। ਰੇਟ ਹੈ ਜੀ ਸਵਾ ਪੰਜ ਕਰੋੜ। ਚੁਰਾਨਵੇਂ ਛੇ ਸੌ ਅੱਸੀ ਚੁਰਾਨਵੇਂ ਛੇ ਸੌ ਛਿਆਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ।
ਕੰਡਿਆਲੀ ਤਾਰ ਕਰਨ ਵਾਲੇ ਬਾਈ ਖੰਭੇ ਵਿਕਾਊ ਨੇ। ਜੇ ਕਿਸੇ ਵੀਰ ਨੂੰ ਬਾੜ ਕਰਨ ਵਾਲੇ ਖੰਭਿਆਂ ਦੀ ਲੋੜ ਹੋਵੇ ਤਾਂ ਸੰਪਰਕ ਕਰ ਸਕਦਾ ਹੈ। ਅੱਸੀ ਪੰਜ ਚੁਤਾਲੀ ਬਹੱਤਰ ਪੰਜ ਸੌ ਅਠੱਤਰ। ਮੋਬਾਈਲ ਨੰਬਰ ਦੁਬਾਰਾ ਨੋਟ ਕਰ ਲਓ ਜੀ, ਅੱਸੀ ਪੰਜ ਚੁਤਾਲੀ ਬਹੱਤਰ ਪੰਜ ਅਠੱਤਰ। ਜੇ ਕਿਸੇ ਭੈਣ ਭਾਈ ਨੂੰ ਖੇਤ ਵਿੱਚ ਬਾੜ ਕਰਨ ਵਾਲੇ ਖੰਭਿਆਂ ਦੀ ਲੋੜ ਹੈ ਤਾਂ ਸੰਪਰਕ ਕਰੋ। ਪਿੰਡ ਨਰੂਆਣਾ, ਜ਼ਿਲ੍ਹਾ ਬਠਿੰਡਾ। ਫੋਨ ਨੰਬਰ ਅੱਸੀ ਪੰਜ ਚੁਤਾਲੀ ਬਹੱਤਰ ਪੰਜ ਅਠੱਤਰ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।